ਅੱਤਵਾਦੀ ਅੱਤਵਾਦੀ ਕਹਿਣ ਦੀ ਖੇਡ ਸ਼ੁਰੂ ਹੋ ਗਈ ਆ। ਮੈਨੂੰ ਲੱਗਦਾ ਕਿ ਹੁਣ ਉਲਟੇ ਜਵਾਬ ravneetbittu ਨੂੰ ਦੇਣੇ ਪੈਣਗੇ ਕਿ ਉਹ ਹੁਣ ਦੱਸਣ ਕਿ ਅੱਤਵਾਦੀ ਨੰਬਰ 2, 3 ਤੇ 4 ਕੌਣ ਹੈ। ravneetbittu ਲਗਾਤਾਰ ਵਿਵਾਦਪੂਰਨ ਬਿਆਨ ਦੇ ਕੇ ਚਰਚਾ 'ਚ ਰਹਿਣ ਦੀ ਕੋਸ਼ਿਸ਼ ਕਰਦੇ ਨੇ। ਸੋ ਵੱਖ-ਵੱਖ ਆਗੂਆਂ ਤੋਂ ਅੱਗੇ ਨਿਕਲਣ ਦੀ ਰੇਸ ਔਰ ਜਿਹੜੇ ਭਾਜਪਾ ਦੇ ਆਗੂਆਂ ਦੇ ਅੱਖ ਦਾ ਤਾਰਾ ਬਣਨ ਦੀ ਲਈ ਜਿਹੜਾ ravneetbittu ਲਗਾਤਾਰ ਕੋਸ਼ਿਸ਼ ਕਰ ਰਹੇ ਨੇ। ਦੇਖਣਾ ਹੋਊਗਾ ਕਿ ਉਹਨਾਂ ਨੂੰ ਹੁਣ ਲੈਣੇ ਦੇ ਦੇਣੇ ਨਾ ਪੈ ਜਾਣ, ਇਹ ਜਵਾਬ ਉਹਨਾਂ ਨੂੰ ਦੇਣੇ ਹੀ ਪੈਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜੀ। ਪਰਮਿੰਦਰ ਜੀ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਜੀ ਸੰਦੀਪ ਜੀ, oneindiapunjabi ਦੇਖਣ ਵਾਲੇ ਸੁਣਨ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਰਮਿੰਦਰ ਜੀ, ਤੁਸੀਂ ਇੱਕ ਬਿਆਨ ਸੁਣਿਆ ਹੋਣਾ, ਇਸ ਵਕਤ ਸੁਰਖੀਆਂ ਦੇ ਵਿੱਚ ਹੈ, ravneetbittu ਰਾਜ ਸਭਾ ਦੇ ਮੈਂਬਰ ਨੇ ਰਾਜਸਥਾਨ ਤੋਂ, ਤੇ ਜਦੋਂ ਪੱਤਰਕਾਰ ਉਹਨਾਂ ਨੂੰ ਪੁੱਛਦੇ ਆ ਵੀ rahulgandhi ਜਦੋਂ ਅਮਰੀਕਾ ਫੇਰੀ ਤੇ ਆ ਤੇ ਜਦੋਂ ਉੱਥੇ ਉਹ ਸਿੱਖਾਂ ਦੇ ਨਾਲ ਮਿਲਦੇ ਆ ਜਾਂ ਭਾਰਤੀਆਂ ਨੂੰ ਸੰਬੋਧਨ ਕਰਦੇ ਆ, ਤਾਂ ਉਹ ਜ਼ਿਕਰ ਕਰਦੇ ਆ ਵੀ ਕਹਿੰਦੇ ਹਾਲਾਤ ਇਹੋ ਜਿਹੇ ਬਣ ਜਾਣੇ ਆ ਵੀ ਸਿੱਖ ਜਿਹੜੇ ਆ ਉਹ ਨਾ ਤੇ ਪੱਗ ਬੰਨ੍ਹ ਸਕਣਗੇ ਤੇ ਨਾ ਉਹਨਾਂ ਨੂੰ ਕੜਾ ਪਹਿਨਣ ਦੀ ਜਿਹੜੀ ਆ ਉਹ ਆਜ਼ਾਦੀ ਹੋਵੇਗੀ। ਜਦੋਂ ਇਸ ਬਿਆਨ ਦੇ ਮੁਤਲਕ ravneetbittu ਨੂੰ ਪੱਤਰਕਾਰ ਸਵਾਲ ਕਰਦੇ ਆ ਤੇ ravneetbittu ਕਹਿੰਦੇ ਆ ਵੀ rahulgandhi ਤਾਂ ਆਤੰਕਵਾਦੀ ਆ, ਉਗਰਵਾਦੀ ਆ, ਤੇ ਨਾਲ ਕਹਿੰਦੇ ਆ ਵੀ ਇੱਕ ਨੰਬਰ ਦਾ ਉਗਰਵਾਦੀ ਆ, ਇਹਦੇ ਉੱਤੇ ਤਾਂ ਕਹਿੰਦੇ ਇਨਾਮ ਜਿਹੜਾ ਉਹ ਘੋਸ਼ਿਤ ਕਰ ਦੇਣਾ ਚਾਹੀਦਾ। ਹੁਣ ਸਵਾਲ ਇਹ ਆ ਵੀ ਇੰਨੇ ਸਾਲ ਇਹ ਇਕੱਠੇ ਰਹੇ, ਇੰਨੇ ਸਾਲ ਇਹਨਾਂ ਨੇ ਜਿਹੜਾ ਵਾ ਲੋਕ ਸਭਾ ਦੇ ਵਿੱਚ ਇਕੱਠੇ ਹੀ ਭਾਜਪਾ ਨੂੰ ਘੇਰਿਆ, ਤੇ ਅੱਜ ਅਚਾਨਕ ravneetbittu ਨੂੰ ਏਦਾਂ ਕਿਉਂ ਲੱਗਾ ਵੀ rahulgandhi ਜਿਹੜਾ ਇਹ ਉਗਰਵਾਦੀ ਆ ਤੇ ਇੱਕ ਨੰਬਰ ਦਾ? ਤੇ ਜੇ ਸਵਾਲ ਇੱਥੋਂ ਆਪਾਂ ਤੋਰੀਏ ਵੀ ਜੇ rahulgandhi ਪਹਿਲੇ ਦਰਜੇ ਦਾ ਜਿਹੜਾ ਉਗਰਵਾਦੀ ਆ ਤੇ ਦੂਜੇ, ਤੀਜੇ, ਚੌਥੇ ਦਰਜੇ ਤੇ ਕੌਣ ਆ? ਪਰਮਿੰਦਰ ਜੀ, ਇਸ ਪੂਰੀ ਗੱਲ ਨੂੰ ਜਿਹੜਾ ਵਾ ਉਹ ਖੋਲ ਕੇ ਰੱਖੋ ਜ਼ਰਾ।
ਜੀ ਸੰਦੀਪ ਜੀ, ਤੁਸੀਂ ਬਿਲਕੁਲ ਠੀਕ ਪੁਆਇੰਟ ਤੇ ਉਂਗਲ ਰੱਖੀ ਆ। ਜਿਵੇਂ ਕਿਹਾ ਜਾਂਦਾ ਕਿ ਜੇ ਤੁਸੀਂ ਕਿਸੇ ਵੱਲ ਉਂਗਲ ਕੀਤੀ ਹੋਵੇ ਤਾਂ ਚਾਰ ਉਂਗਲਾਂ ਤੁਹਾਡੇ ਵੱਲ ਉੱਠਦੀਆਂ ਨੇ। ਮੈਨੂੰ ਲੱਗਦਾ ਇਹ ਮੁਹਾਵਰਾ ਬਿਲਕੁਲ ravneetbittu ਤੇ ਜਿਹੜਾ ਫਿੱਟ ਬੈਠਦਾ, ਕਿਉਂਕਿ ਉਹਨਾਂ ਨੇ ਜਿਹੜੀ ਉਂਗਲ rahulgandhi ਵੱਲ ਚੁੱਕੀ ਆ ਤੇ ਚਾਰ ਉਂਗਲਾਂ ਉਹਨਾਂ ਵੱਲ ਜਿਹੜੀਆਂ ਤਣ ਗਈਆਂ ਨੇ ਔਰ ਸਿੱਧੇ ਦਾ ਸਿੱਧਾ ਸਵਾਲ ਉਹਨਾਂ ਨੂੰ ਇਹ ਮਤਲਬ ਜਿਹੜਾ ਉੱਠ ਗਿਆ ਨੇ ਸਵਾਲ ਕਿ ਹੁਣ ਜੇ ਉਹਨਾਂ ਦਾ ਕਿਹਾ ਇੱਕ ਮਿੰਟ ਲਈ ਮੰਨ ਵੀ ਲਿਆ ਜਾਵੇ ਤਾਂ ਫਿਰ ਉਹਨਾਂ ਨੂੰ ਹੀ ਜਵਾਬ ਦੇਣਾ ਪਏਗਾ ਕਿ ਅੱਤਵਾਦੀ ਨੰਬਰ 2, 3, 4 ਕੌਣ। ਸੋ ਮੈਨੂੰ ਲੱਗਦਾ ਸੰਦੀਪ ਜੀ, ਜਿਵੇਂ ਕਹਿੰਦੇ ਨੇ ਕਿ ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਂਦੀਆਂ ਨੇ, ਔਰ ਇਹ ਜਿਹੜੇ ਸਵਾਲ ਨੇ ਬਿਲਕੁਲ ਉਹਨਾਂ ਨੂੰ ਕੀਤੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ, ਔਰ ਇਹਨਾਂ ਦੇ ਜਵਾਬ ਵੀ ਮੰਗੇ ਜਾਣਗੇ। ਹੁਣ ਇਹ ਉਹਨਾਂ ਦੀ ਦਿਆਨਤਦਾਰੀ ਆ ਕਿ ਇਹਨਾਂ ਸਵਾਲਾਂ ਦੇ ਉਹ ਕੀ ਜਵਾਬ ਦਿੰਦੇ ਨੇ। ਰਹੀ ਗੱਲ ਇਹ ਚਰਚਾ ਕਿਵੇਂ ਸ਼ੁਰੂ ਹੋਈ, ਅਸਲ 'ਚ ਇਹ ਚਰਚਾ ਬੀਤੇ ਦਿਨੀਂ rahulgandhi ਦੇ ਅਮਰੀਕਾ ਦੌਰੇ ਦੌਰਾਨ ਸ਼ੁਰੂ ਹੋਈ ਆ। ਹਾਲਾਂਕਿ rahulgandhi America ਦੇ ਵਿੱਚ ਚਾਹੇ ਉਹ ਚੀਨ ਬਾਰੇ ਦਿੱਤਾ ਗਿਆ ਬਿਆਨ ਹੋਵੇ, ਚਾਹੇ ਉਹ ਸਿੱਖ ਭਾਈਚਾਰੇ ਬਾਰੇ ਦਿੱਤਾ ਗਿਆ ਬਿਆਨ ਹੋਵੇ ਜਾਂ ਕੁਝ ਹੋਰ ਬਿਆਨ ਹੋਣ, ਉਹਨਾਂ ਤੇ ਲਗਾਤਾਰ ਕੰਟਰੋਵਰਸੀ ਛਿੜਦੀ ਰਹੀ ਆ ਔਰ rahulgandhi ਇੱਕ ਤਰੀਕੇ ਨਾਲ ਭਾਜਪਾ ਔਰ modi ਸਰਕਾਰ ਦੇ ਏਜੰਡੇ ਨੰਬਰ 1 ਤੇ ਬੈਠੇ ਨੇ। ਕਿਉਂ ਬੈਠੇ ਨੇ? ਕਿਉਂਕਿ ਪਿਛਲੀਆਂ ਲੋਕ ਸਭਾ ਚੋਣਾਂ ਦੌਰਾਨ ਉਹ ਜਿਹੜੀ ਪ੍ਰਾਪਤੀ ਹੋਈ ਆ, ਕਾਂਗਰਸ ਨੂੰ ਪ੍ਰਾਪਤੀ ਕਹਿ ਲਓ ਜਾਂ ਇੰਡੀਆ ਅਲਾਇੰਸ ਨੂੰ ਪ੍ਰਾਪਤੀ ਕਹਿ ਲਓ, ਉਹਦੇ ਸੂਤਰਧਾਰ ਵਜੋਂ ਉੱਭਰ ਕੇ rahulgandhi ਹੀ ਸਾਹਮਣੇ ਆਏ ਸੀ। ਸੋ rahulgandhi ਨੇ ਜਿਹੜਾ ਅਮਰੀਕਾ ਦੇ ਵਿੱਚ ਬਿਆਨ ਦਿੱਤਾ, ਜਿਵੇਂ ਤੁਸੀਂ ਕਿਹਾ ਕਿ ਸਿੱਖ ਭਾਈਚਾਰੇ ਦੀਆਂ ਮੁਸ਼ਕਲਾਂ ਬਾਰੇ ਉਹਨਾਂ ਨੇ ਧਿਆਨ ਜਿਹੜਾ ਖਿੱਚਿਆ ਆ, ਨਾਲ ਦੀ ਨਾਲ ਹੋਰ ਜਿਹੜੀਆਂ ਕੌਮੀ ਘੱਟ ਗਿਣਤੀਆਂ ਨੇ ਉਹਨਾਂ ਦੀਆਂ ਦੁਸ਼ਵਾਰੀਆਂ ਬਾਰੇ ਵੀ ਚਰਚਾ ਕੀਤੀ ਆ। ਸਿੱਖ ਜਿਹੜੇ ਭਾਈਚਾਰੇ ਬਾਰੇ ਉਹਨਾਂ ਦਾ ਕਹਿਣਾ ਸੀ ਕਿ ਸਿੱਖ ਭਾਈਚਾਰੇ ਨੂੰ ਭਾਰਤ ਦੇ ਵਿੱਚ ਦਸਤਾਰ ਸਜਾਉਣ ਔਰ ਕੜਾ ਪਹਿਨਣ 'ਚ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ। ਹਾਲਾਂਕਿ ਸੰਦੀਪ ਜੀ, ਇਸ ਮਾਮਲੇ ਨੂੰ ਲੈ ਕੇ ਭਾਜਪਾ ਨੇ ਬਰਾਬਰ ਦਾ ਜਿਹੜਾ ਹਮਲਾ ਕੀਤਾ ਸੀ ਔਰ ਨਾਲ ਦੀ ਨਾਲ ਉਹਨਾਂ ਨੇ ਗੱਲ ਛੇੜੀ ਸੀ ਸ੍ਰੀ ਦਰਬਾਰ ਸਾਹਿਬ ਹਮਲੇ ਬਾਰੇ। ਸੋ ਪਰ ਨਾਲ ਦੀ ਨਾਲ ਮੈਨੂੰ ਲੱਗਦਾ ਕਿ rahulgandhi ਨੇ ਉਹ ਕੰਮ ਕਰ ਵਿਖਾਇਆ ਜਿਹੜਾ ਬੀਤੇ 'ਚ ਨਾ ਤਾਂ ਉਹਨਾਂ ਦੇ ਪਿਤਾ ਰਾਜੀਵ ਗਾਂਧੀ ਕਰ ਸਕੇ ਨੇ, ਨਾ ਉਹਨਾਂ ਦੀ ਮਾਤਾ ਸੋਨੀਆ ਗਾਂਧੀ ਕਰ ਸਕੇ ਨੇ। ਉਹ ਕੰਮ ਕਿ ਜਿਹੜਾ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੋਇਆ ਸੀ, ਉਸ ਹਮਲੇ ਤੋਂ ਬਾਅਦ ਜਿਸ ਤਰ੍ਹਾਂ ਸਿੱਖ ਭਾਈਚਾਰੇ ਦੇ ਕਾਂਗਰਸ ਦੇ ਵਿੱਚ ਕੁੜੱਤਣ ਘੁਲੀ ਸੀ, ਉਹ ਕੁੜੱਤਣ ਜੇ ਕੁਝ ਘਟੀ ਆ, ਜੇ ਕੁਝ ਮਤਲਬ ਵਾਤਾਵਰਨ ਠੰਡਾ ਹੋਇਆ, ਠੰਡ ਠੜੋਆ ਹੋਇਆ, ਤਾਂ ਇਹ ਪ੍ਰਾਪਤੀ rahulgandhi ਦੀ ਕਹੀ ਜਾ ਸਕਦੀ ਆ। ਕਿਉਂਕਿ ਇਹ rahulgandhi ਦੇ ਇਸ ਬਿਆਨ ਦੇ ਨਾਲ ਸੰਦੀਪ ਜੀ, ਵੱਖ-ਵੱਖ ਪਾਸਿਓਂ ਸਿੱਖ ਭਾਈਚਾਰੇ ਦੇ ਚਿਹਰਿਆਂ ਨੇ ਵੀ ਹਮਾਇਤ ਕੀਤੀ ਸੀ ਔਰ ਉਹਨਾਂ ਚਿਹਰਿਆਂ ਦੇ ਵਿੱਚ ਗਰਮ ਖਿਆਲੀ ਵੀ ਨੇ, ਸਿਆਸਤਦਾਨ ਵੀ ਨੇ, ਨਾਲ ਦੀ ਨਾਲ ਸਿਆਸੀ ਆਗੂ ਵੀ ਨੇ। ਅਮਰੀਕਾ ਤੋਂ ਹੀ ਗੁਰਪਤਵੰਤ ਪੰਨੂ ਜਾਣਿਆ ਪਛਾਣਿਆ ਨਾਂ ਕਿ ਉਹ ਤਾਂ ਗਰਮ ਖਿਆਲੀਆਂ ਦਾ ਜਿਹੜਾ ਮੁਹਰੈਲ ਬਣਦਾ, ਔਰ ਉਹਨਾਂ ਨੇ ਜਿਹੜੀ ਆ rahulgandhi ਦੇ ਬਿਆਨ ਦੀ ਪ੍ਰੋੜਤਾ ਕੀਤੀ ਸੀ। ਇਸੇ ਤਰ੍ਹਾਂ ਹੁਣ ਦਿੱਲੀ ਆ ਜਾਂਦੇ ਆ, ਪਰਮਜੀਤ ਸਿੰਘ ਸਰਨਾ, ਜਿਨ੍ਹਾਂ ਦੇ ਅੱਜ ਕੱਲ੍ਹ ਸੁਖਬੀਰ ਬਾਦਲ ਨਾਲ ਬਹੁਤ ਨੇੜਤਾ ਆ ਸਿਆਸੀ ਤੌਰ ਤੇ, ਇਕੱਠੇ ਉਹਨਾਂ ਦਾ ਇਹ ਇੱਕ ਜਿਹੜਾ ਉਹ ਕਾਫਲਾ ਬਣਾ ਕੇ ਚੱਲਦੇ ਨੇ, ਉਹਨਾਂ ਨੇ ਵੀ ਇਸ ਬਿਆਨ ਦੀ ਪ੍ਰੋੜਤਾ ਕੀਤੀ ਸੀ। ਇਸੇ ਤਰ੍ਹਾਂ ਸਭ ਤੋਂ ਵੱਡਾ ਜਿਹੜਾ ਧਾਰਮਿਕ ਸ਼ਖਸੀਅਤ ਨੇ ਸਾਡੇ ਗਿਆਨੀ ਹਰਪ੍ਰੀਤ ਸਿੰਘ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਵੀ rahulgandhi ਦੇ ਬਿਆਨ ਨੂੰ ਸਹੀ ਦੱਸਿਆ ਸੀ। ਇਸੇ ਤਰ੍ਹਾਂ ਬੀਬੀ ਜਗੀਰ ਕੌਰ ਟਕਸਾਲੀਆਂ ਦੇ ਮੁਹਰੈਲ ਆਗੂ ਨੇ, ਉਹਨਾਂ ਨੇ ਵੀ rahulgandhi ਦੇ ਬਿਆਨ ਨੂੰ ਬਿਲਕੁਲ ਦਰੁਸਤ ਦੱਸਿਆ ਸੀ। ਕਹਿਣ ਦਾ ਮਤਲਬ ਮੇਰਾ ਇਹ ਆ ਕਿ rahulgandhi ਨੇ ਸਿੱਖ ਭਾਈਚਾਰੇ ਦੇ ਨੁਮਾਇੰਦਿਆਂ ਨੂੰ, ਸਿੱਖ ਭਾਈਚਾਰੇ ਦੀ ਜਿਹੜੀਆਂ ਸ਼ਖਸੀਅਤਾਂ ਨੇ ਜਾਂ ਸਮੁੱਚਾ ਸਿੱਖ ਭਾਈਚਾਰਾ, ਉਹਦੇ ਵਿੱਚੋਂ ਵੱਡਾ ਹਿੱਸਾ ਆਪਣੇ ਨਾਲ ਤੋਰ ਲਿਆ। ਸੋ ਇਹ ਗੱਲ ਜਿਹੜੀ ਭਾਜਪਾ ਨੂੰ ਕਦੇ ਵੀ ਜਿਹੜੀ ਆ ਸਹਿਣ ਨਹੀਂ ਹੋ ਸਕਦੀ, ਕਿਉਂਕਿ ਭਾਜਪਾ ਦੀ ਜਿਹੜੀ ਰਣਨੀਤੀ ਆ ਉਹ ਸਾਨੂੰ ਸਮਝਣੀ ਪਏਗੀ ਕਿ ਭਾਜਪਾ ਚਾਹੇ ਕੌਮੀ ਪੱਧਰ ਤੇ ਸਿਆਸਤ ਕਰਦੀ ਹੋਵੇ ਜਾਂ ਉਹ ਕੌਮਾਂਤਰੀ ਪੱਧਰ ਤੇ ਕੁਝ ਉਹਦਾ ਅਕਸ ਬਣਦਾ ਬਣਾਉਣਾ ਹੋਵੇ, ਉਹ ਘੱਟ ਗਿਣਤੀਆਂ ਦੇ ਵਿੱਚੋਂ ਸਿੱਖ ਭਾਈਚਾਰੇ ਨੂੰ ਤਾਂ ਆਪਣੇ ਗਲ ਨਾਲ ਲਾਉਂਦੀ ਆ। ਅਸੀਂ ਦੇਖਦੇ ਹਾਂ ਕਿ ਪ੍ਰਧਾਨ ਮੰਤਰੀ modi ਵੱਖ-ਵੱਖ ਸਮੇਂ ਦੇ ਉੱਪਰ ਸਿੱਖ ਭਾਈਚਾਰੇ ਦੇ ਨੁਮਾਇੰਦਿਆਂ ਨੂੰ ਬਕਾਇਦਾ ਮੀਟਿੰਗਾਂ ਕਰਦੇ ਨੇ ਜਾਂ ਦਿੱਲੀ ਦੇ ਗੁਰੂ ਘਰਾਂ ਦੇ ਵਿੱਚ ਵੱਖ-ਵੱਖ ਸਮੇਂ ਹਾਜ਼ਰੀ ਵੀ ਲਾਉਂਦੇ ਨੇ, ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀ ਵੀ ਗੱਲ ਕੀਤੀ ਜਾ ਸਕਦੀ ਆ। ਸੋ ਵੱਖ-ਵੱਖ ਸਮੇਂ ਉਹਨਾਂ ਨੇ ਸਿੱਖ ਭਾਈਚਾਰੇ ਨੂੰ ਜਿਹੜਾ ਨੇੜੇ ਆਉਣ ਦੀ ਕੋਸ਼ਿਸ਼ ਕੀਤੀ ਆ। ਔਰ ਨਾਲ ਦੀ ਨਾਲ ਜਿਹੜੀਆਂ ਬਾਕੀ ਘੱਟ ਗਿਣਤੀਆਂ ਨੇ, ਚਾਹੇ ਉਹ ਮੁਸਲਮਾਨ ਭਾਈਚਾਰਾ ਹੋਵੇ ਜਾਂ ਹੋਰ ਭਾਈਚਾਰੇ ਹੋਣ, ਉਹਨਾਂ ਦੇ ਖਿਲਾਫ ਜਿਹੜੀ ਪ੍ਰਚਾਰ ਵਿੱਚ ਕੇ ਭਾਰਤ ਭਰ ਦੀਆਂ ਵੋਟਾਂ ਦਾ ਧਰੁਵੀਕਰਨ ਕਰਨ ਦੀ ਜਿਹੜੀ ਰਾਜਨੀਤੀ ਆ ਉਹ ਭਾਜਪਾ ਕਰ ਰਹੀ ਆ। ਹੁਣ ਭਾਜਪਾ ਦੇ ਜਿਹੜਾ ਕੋਰ ਸੈਕਟਰ ਆ, ਸਿੱਖ ਭਾਈਚਾਰੇ ਦੀਆਂ ਵੋਟਾਂ ਨੇ, ਉਸ ਸੈਕਟਰ ਦੇ ਵਿੱਚ ਜਿਹੜਾ rahulgandhi ਦਾਖਲ ਹੋਏ ਨੇ ਔਰ rahulgandhi ਨੇ ਇੱਕ ਵੱਡਾ ਹਿੱਸਾ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ, ਕਿ ਆਪਣੇ ਨਾਲ ਤੋਰ ਲਿਆ। ਸੋ ਇਸ ਗੱਲ ਦੇ ਵਿੱਚੋਂ ਹੀ ਜਿਹੜਾ ravneetbittu ਦਾ ਬਿਆਨ ਨਿਕਲਦਾ ਕਿ ਉਹ ਕਹਿੰਦੇ ਨੇ ਕਿ rahulgandhi ਅੱਤਵਾਦੀ ਨੰਬਰ 1 ਆ। ਸੋ ਹਾਲਾਂਕਿ ravneetbittu ਜਿਹੜੇ ਖਾਨਦਾਨ ਚੋਂ ਆਏ ਨੇ, ਜੇਕਰ ਉਸ ਖਾਨਦਾਨ ਦੇ ਆਪਾਂ ਪ੍ਰਾਪਤੀਆਂ ਕਹਿ ਲਈਏ ਜਾਂ ਸਿਆਸੀ ਮਲਾਈ ਖਾਣ ਦੀ ਗੱਲ ਕਹਿ ਲਈਏ, ਤਾਂ ਉਸ ਖਾਨਦਾਨ ਦੀ ਇੱਕ ਲੰਬੀ ਲਿਸਟ ਆ ਜਿਹਦੇ ਤੇ ਇੱਕ ਝਾਤ ਪਾਉਣੀ ਬਣਦੀ ਆ। ਤੇ ਸਭ ਤੋਂ ਪਹਿਲਾਂ ਉਹਨਾਂ ਦੇ ਬਾਬਾ ਜੀ ਬੇਅੰਤ ਸਿੰਘ, ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ, ਉਹ ਮੁੱਖ ਮੰਤਰੀ ਰਹੇ ਨੇ।
ਬਿਲਕੁਲ
ਇਸੇ ਤਰ੍ਹਾਂ ਗੁਰਕਮਲ ਕੌਰ ਜਲੰਧਰ ਕੌਰ ਕੈਂਟ ਤੋਂ MLA ਰਹੇ ਨੇ। ਖੁਦ ravneetbittu 3 ਵਾਰ MP ਰਹੇ ਨੇ ਔਰ ਨਾਲ ਦੀ ਨਾਲ ਯੂਥ ਕਾਂਗਰਸ ਦੇ ਪ੍ਰਧਾਨਗੀ ਵਜੋਂ ਵੀ ਉਹਨਾਂ ਨੇ ਸੇਵਾਵਾਂ ਦਿੱਤੀਆਂ ਨੇ।
ਇਸੇ ਤਰ੍ਹਾਂ ਬੇਅੰਤ ਸਿੰਘ ਦੇ ਪੁੱਤਰ ਦੀ ਗੱਲ ਕਰਦੇ ਹਾਂ ਆਪਾਂ, ਤੇਜ ਪ੍ਰਕਾਸ਼ ਸਿੰਘ, ਉਹ ਮਿਨਿਸਟਰ ਰਹੇ ਨੇ। ਗੁਰਕੀਰਤ ਕੋਟਲੀ, ਉਹ ਵੀ ਮਿਨਿਸਟਰ ਰਹੇ ਨੇ। ਇਸੇ ਤਰ੍ਹਾਂ ਗੁਰਇਕਬਾਲ ਸਿੰਘ, ਇਸੇ ਖਾਨਦਾਨ ਦਾ ਇੱਕ ਫਰਜ਼ੰਦ, ਉਹਨਾਂ ਨੂੰ ਸੰਦੀਪ ਜੀ 32 ਸਾਲ ਦੀ ਉਮਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਪੰਜਾਬ ਪੁਲਿਸ 'ਚ ਡੀਐਸਪੀ ਵਜੋਂ ਭਰਤੀ ਕੀਤਾ ਗਿਆ ਸੀ ਔਰ ਇਹ ਉਹਨਾਂ ਦੀ ਭਰਤੀ ਜਿਹੜੀ ਹੋਈ ਸੀ ਪੰਜਾਬ ਪੁਲਿਸ ਦੇ ਰੂਲਸ ਨੂੰ ਵੀ ਛਿੱਕੇ ਟੰਗ ਕੇ ਹੋਈ ਸੀ। ਮੇਰੇ ਕਹਿਣ ਦੀ ਮੁਰਾਦ ਇਹ ਆ ਕਿ ਇਸ ਖਾਨਦਾਨ ਦੇ ਉੱਪਰ ਕਾਂਗਰਸ ਦੀਆਂ ਵੱਡੀਆਂ ਨਿਆਮਤਾਂ ਰਹੀਆਂ ਨੇ। ਹੁਣ ravneetbittu ਜਿਹੜੇ ਕਿ ਆਪਣਾ ਸਿਆਸੀ ਪਾਲਾ ਬਦਲ ਗਏ ਨੇ, ਅੱਜ ਕੱਲ੍ਹ ਭਾਜਪਾ 'ਚ ਚਲੇ ਗਏ ਨੇ, ਉਹ ਆਪਣੇ ਜਿਹੜੇ ਹਾਈ ਕਮਾਂਡ ਆ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਸੋ ਇਹ ਜਿਹੜੀ ਰਾਜਨੀਤੀ ਦੀ ਗੱਲ ਤੁਸੀਂ ਛੇੜੀ ਆ, ਇਸ ਰਾਜਨੀਤੀ ਦੇ ਵਿੱਚ ਜਿਹੜਾ ਅੱਤਵਾਦੀ ਅੱਤਵਾਦੀ ਕਹਿਣ ਦੀ ਖੇਡ ਸ਼ੁਰੂ ਹੋ ਗਈ ਆ, ਮੈਨੂੰ ਲੱਗਦਾ ਕਿ ਹੁਣ ਉਲਟੇ ਜਵਾਬ ravneetbittu ਨੂੰ ਦੇਣੇ ਪੈਣਗੇ ਕਿ ਉਹ ਹੁਣ ਦੱਸਣ ਕਿ ਅੱਤਵਾਦੀ ਨੰਬਰ 2, 3 ਤੇ 4 ਕੌਣ ਹੈ।
ਪਰਮਿੰਦਰ ਜੀ, ਇੱਕ ਸਵਾਲ ਇਹਦੇ 'ਚ ਆਪਾਂ ਹੋਰ ਵੀ ਜਿਹੜਾ ਵਾ ਉਹ ਖੜਾ ਹੁੰਦਾ ਕਿ ਜਿਸ ਵਕਤ ਇਹ ਬਿਆਨ ਆਂਦਾ ਉਸੇ ਵਕਤ ਆਪਾਂ ਦੇਖਦੇ ਆ ਵੀ ਭਾਰਤ ਦੇ ਦੋ ਸੂਬਿਆਂ 'ਚ ਇਲੈਕਸ਼ਨਸ ਵੀ ਆ, ਔਰ ਖਾਸ ਤੌਰ ਤੇ ਆ ਜਿਹੜਾ ਅੱਤਵਾਦੀ ਸ਼ਬਦ ਆ, ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨਸ ਆ ਤੇ ਉੱਥੇ ਇਹ ਸ਼ਬਦ ਬੜਾ ਜਿਹੜਾ ਇੱਕ ਕਹਿ ਸਕਦੇ ਆ ਵੀ ਕਿਉਂਕਿ ਉੱਥੇ ਦਹਿਸ਼ਤਗਰਦ ਬਹੁਤ ਜ਼ਿਆਦਾ ਨੇ, ਇਹ ਹਮਲੇ ਉੱਥੇ ਹੁੰਦੇ ਰਹਿੰਦੇ ਆ, ਤੇ ਇਸੇ ਦੇ ਚਲਦਿਆਂ ਹਰਿਆਣਾ ਦੇ ਵਿੱਚ ਵੀ ਇਲੈਕਸ਼ਨ ਆ ਤੇ ਇਹਨੂੰ ਹੁਣ ਪੂਰਾ ਜਿਹੜਾ ਵਾ ਉਹ ਰੰਗਤ ਉਸ ਕਦਰ ਦਿੱਤੀ ਜਾ ਰਹੀ ਆ ਵੀ ਕਾਂਗਰਸ ਤਾਂ ਦੇਸ਼ ਵਿਰੋਧੀ ਆ।
ਬਿਲਕੁਲ ਸਿਆਸਤ ਤੋਂ ਪ੍ਰੇਰਿਤ ਬਿਆਨ ਆ। ਅਸੀਂ ਦੇਖਦੇ ਹਾਂ ਕਿ ravneetbittu ਪਿਛਲੇ ਦਿਨੀ ਜਦੋਂ ਹਾਲੇ ਉਹਨਾਂ ਨੇ ਰਾਜ ਸਭਾ ਮੈਂਬਰ ਵਜੋਂ ਰਾਜਸਥਾਨ ਤੋਂ ਬੈਕਡੋਰ ਐਂਟਰੀ ਕੀਤੀ ਹੀ ਸੀ, ਉਸ ਵੇਲੇ ਵੀ ਉਹ ਇੱਕ ਬਿਆਨ ਦਿੰਦੇ ਨੇ। ਉਹ ਬਿਆਨ ਵੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਸੰਘਰਸ਼ ਚੱਲ ਰਹੇ ਨੇ ਉਹਨਾਂ ਬਾਰੇ ਵੀ ਉਹਨਾਂ ਦਾ ਵਿਵਾਦਪੂਰਨ ਬਿਆਨ ਸੀ ਕਿ ਇਹ ਜਿਹੜੇ ਕਿਸਾਨ ਨੇ ਇਹ ਅਸਲ ਦੇ ਵਿੱਚ ਵਿਦੇਸ਼ਾਂ ਤੋਂ ਫੰਡ ਲੈ ਕੇ ਇਹ ਸੰਘਰਸ਼ ਵਿੱਢਦੇ ਨੇ, ਹੋਰ ਇਹਨਾਂ ਦਾ ਕੋਈ ਵੀ ਕਿਸਾਨੀ ਮਸਲਿਆਂ ਨਾਲ ਲਾਗਾ ਦੇਗਾ ਨਹੀਂ ਆ। ਸੋ ਅਸੀਂ ਦੇਖਦੇ ਹਾਂ ਕਿ ravneetbittu ਲਗਾਤਾਰ ਵਿਵਾਦਪੂਰਨ ਬਿਆਨ ਦੇ ਕੇ ਚਰਚਾ 'ਚ ਰਹਿਣ ਦੀ ਕੋਸ਼ਿਸ਼ ਕਰਦੇ ਨੇ। ਸ਼ਾਇਦ ਉਹਨਾਂ ਦਾ ਮਨਸ਼ਾ ਇਹ ਵੀ ਹੋ ਸਕਦਾ ਕਿ ਪੰਜਾਬ ਦੇ ਵਿੱਚ ਕਿਤੇ ਭਾਜਪਾ ਦਾ ਰਾਜ ਹੋਵੇ, ਕਿਤੇ ਮੈਂ ਟੀਸੀ ਵਾਲਾ ਵੇਲ ਤੋੜ ਲਵਾਂ, ਕਿਤੇ ਮੈਂ ਮੁੱਖ ਮੰਤਰੀ ਦਾ ਚਿਹਰੇ ਤੋਂ ਪਿੱਛੇ ਨਾ ਰਹਿ ਜਾਵਾਂ। ਕਿਉਂਕਿ ਸੰਦੀਪ ਜੀ, ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਭਾਜਪਾ ਦੇ ਵਿੱਚ ਵੀ ravneetbittu ਤੋਂ ਸੀਨੀਅਰ ਕਾਂਗਰਸੀ ਆਗੂ ਆਏ ਨੇ। ਉਹਨਾਂ ਦੇ ਵਿੱਚ ਸੁਨੀਲ ਜਾਖੜ ਦਾ ਨਾਂ ਲਿਆ ਜਾ ਸਕਦਾ, ਉਹਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਨਾਂ ਲਿਆ ਜਾ ਸਕਦਾ, ਉਹਦੇ ਵਿੱਚ ਮਨਪ੍ਰੀਤ ਬਾਦਲ ਦਾ ਨਾਂ ਲਿਆ ਜਾ ਸਕਦਾ। ਸੋ ਵੱਖ-ਵੱਖ ਆਗੂਆਂ ਤੋਂ ਅੱਗੇ ਨਿਕਲਣ ਦੀ ਰੇਸ ਔਰ ਜਿਹੜੇ ਭਾਜਪਾ ਦੇ ਆਗੂਆਂ ਦੇ ਅੱਖ ਦਾ ਤਾਰਾ ਬਣਨ ਦੀ ਲਈ ਜਿਹੜਾ ravneetbittu ਲਗਾਤਾਰ ਕੋਸ਼ਿਸ਼ ਕਰ ਰਹੇ ਨੇ। ਦੇਖਣਾ ਹੋਊਗਾ ਕਿ ਉਹਨਾਂ ਨੂੰ ਹੁਣ ਲੈਣੇ ਦੇ ਦੇਣੇ ਨਾ ਪੈ ਜਾਣ, ਇਹ ਜਵਾਬ ਉਹਨਾਂ ਨੂੰ ਦੇਣੇ ਹੀ ਪੈਣਗੇ ਜੀ।
ਜੀ, ਉਧਰ ਦੂਜੇ ਪਾਸੇ ਆਪਾਂ ਜੇ ਸਿਆਸਤ ਦੀ ਜਿੱਦਾਂ ਆਪਾਂ ਗੱਲ ਕਰ ਹੀ ਰਹੇ ਆ, ਸਿਆਸਤ ਇੱਕ ਵਾਰ ਪੰਜਾਬ ਦੇ ਵਿੱਚ ਫੇਰ ਮਗਣ ਵਾਲੀ ਆ। ਉਹਦਾ ਕਾਰਨ, ਉਹਦਾ ਆਧਾਰ ਇਹ ਹੈ ਵੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਣਾ ਨੇ ਜਦੋਂ ਕੱਲ ਇਹ ਐਲਾਨ ਕਰ ਦਿੱਤਾ ਵੀ ਮੈਂ ਹੁਣ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਊਂਗਾ, ਤੇ ਚਰਚਾਵਾਂ ਇਹ ਵੀ ਚੱਲ ਪਈਆਂ ਵੀ ਕੀ ਪੰਜਾਬ ਦੇ ਵਿੱਚ ਭਗਵੰਤ ਮਾਨ ਜਿਹੜੇ ਆ ਇਹ ਵੀ ਅਸਤੀਫਾ ਦੇ ਦੇਣਗੇ, ਇਹ ਵੀ ਹੁਣ ਅਰਵਿੰਦ ਕੇਜਰੀਵਾਲ ਦੇ ਨਾਲ ਕੇਵਲ ਪ੍ਰਚਾਰ ਹੀ ਕਰਿਆ ਕਰਨਗੇ।
ਆਪਾਂ ਦੇਖਦੇ ਹਾਂ ਕਿ ਜਿਹੜੀਆਂ ਤੁਸੀਂ ਸਵਾਲ ਉਠਾਇਆ ਕਿ ਹਰਿਆਣਾ ਤੇ ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਚੱਲ ਰਹੀ ਆ, ਉਹਨਾਂ ਇਲੈਕਸ਼ਨਾਂ ਦੇ ਸਮੇਂ ਦੇ ਦੌਰਾਨ ਕੀ ਕੁਝ ਹੋਰ ਵਾਪਰ ਜਾਂਦਾ, ਇਸ ਗੱਲ ਤੇ ਬਹੁਤ ਜਿਹੜੀ ਆ ਗੱਲ ਮੁਨੱਸਰ ਆ। ਹਰਿਆਣੇ ਦੇ ਵਿੱਚ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ, ਹਰਿਆਣੇ ਦੇ ਵਿੱਚ ਸੰਦੀਪ ਜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸਮਝੌਤਾ ਹੁੰਦਾ ਹੁੰਦਾ ਰਹਿ ਗਿਆ। ਹੁਣ ਇੱਕ ਸਵਾਲ ਤਾਂ ਇਹ ਵੀ ਜਿਹੜਾ ਹਵਾ 'ਚ ਤੈਰ ਰਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਜ਼ਮਾਨਤ ਦਿੱਤੀ ਗਈ ਆ, ਕੀ ਹਰਿਆਣੇ ਦੇ ਵਿੱਚ ਉਹਨਾਂ ਨੂੰ ਇੱਕ ਵਾਰ ਫਿਰ ਉਭਾਰ ਦੇ ਕੇ ਔਰ ਜਿਹੜੇ ਸਰਵੇ ਆ ਰਹੇ ਨੇ ਕਾਂਗਰਸ ਦੀ ਜਿਹੜੀ ਆ ਤੂਫਾਨੀ ਜਿੱਤ ਦੇ ਜਾਂ ਲਾਮਿਸਾਲ ਜਿੱਤ ਦੇ, ਕਿ ਉਹਨੂੰ ਘਟਾਉਣ ਲਈ ਭਾਜਪਾ ਨੇ ਇੱਕ ਦਾਅ ਖੇਲਿਆ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਉੱਠ ਰਿਹਾ। ਮੈਨੂੰ ਲੱਗਦਾ ਕਿ ਇਸ ਮਹੀਨੇ ਕਾਫੀ ਕੁਝ ਤੈਅ ਹੋਣ ਵਾਲਾ, ਉਸ ਤੈਅ ਹੋਣ ਵਾਲੇ ਵਿੱਚ ਜਿਹੜੀ ਆ ਪੰਜਾਬ ਦੇ ਵਿੱਚ CBI ਨੂੰ ਲਿਕਰ ਪਾਲਿਸੀ ਦੀ ਇਜਾਜ਼ਤ ਦਾ ਮਸਲਾ ਵੀ ਆ, ਭਗਵੰਤ ਮਾਨ ਦੀ ਕੈਬਨਿਟ ਸਮੇਤ ਉਹਨਾਂ ਨੂੰ ਕਿੰਨਾ ਕੁ ਸੇਕ ਲੱਗੇਗਾ ਇਹ ਵੀ ਮਸਲਾ, ਜਾਂ ਦਿੱਲੀ ਦੇ ਜਿਹੜੇ ਨਵੇਂ ਮੁੱਖ ਮੰਤਰੀ ਬਣਨਗੇ ਉਹਨਾਂ ਦਾ ਵੀ ਮਸਲਾ, ਦੋ ਸਰਕਾਰਾਂ ਨੂੰ ਆਉਣ ਵਾਲੇ ਮੁੱਖ ਮੰਤਰੀ ਕਿਹੜੇ ਮਿਲਣੇ ਨੇ, ਧਾਰਾ 370 ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਜਿਵੇਂ ਦੇ ਹਾਲਾਤ ਰਹੇ ਨੇ, ਕੀ ਉਸ ਹਾਲਾਤਾਂ ਦੇ ਉੱਪਰ ਜਾਂ ਉੱਥੇ ਦੇ ਜੋ ਵੀ ਪੋਲੀਟੀਕਲ ਡਿਵੈਲਪਮੈਂਟ ਆ, ਕਿ ਉੱਥੇ ਦੇ ਲੋਕ ਫਤਵਾ ਦੇਣਗੇ, ਭਾਜਪਾ ਨੂੰ ਕਿੰਨੀ ਕਾਮਯਾਬੀ ਮਿਲੇਗੀ, ਜਾਂ ਜਿਵੇਂ ਰਾਸ਼ਿਦ ਇੰਜੀਨੀਅਰ ਦੀ ਜਿਹੜੀ ਅਵਾਮੀ ਇਤਿਹਾਦ ਪਾਰਟੀ ਆ ਉਹਨੂੰ ਕਿੰਨੀ ਕੁ ਹਮਾਇਤ ਮਿਲੇਗੀ। ਬਹੁਤ ਸਾਰੇ ਸਵਾਲ ਨੇ ਆਪਸ ਵਿੱਚ ਹੀ ਜੁੜੇ ਹੋਏ ਨੇ। ਪੰਜਾਬ ਤੋਂ ਲੈ ਕੇ ਦਿੱਲੀ, ਜੰਮੂ ਕਸ਼ਮੀਰ, ਹਰਿਆਣਾ ਔਰ ਅਮਰੀਕਾ ਤੱਕ ਜਿਹੜੀ ਇੱਕ ਸਿਆਸਤ ਮਗੀ ਹੋਈ ਆ, ਮੈਨੂੰ ਲੱਗਦਾ ਇਸ ਮਹੀਨੇ ਇਸ ਸਿਆਸਤ ਨੂੰ ਹਾਲੇ ਹੋਰ ਹੁਲਾਰਾ ਮਿਲੇਗਾ, ਹਾਲੇ ਹੋਰ ਸਵਾਲ ਉੱਠਣਗੇ। ਸੋ ਇਹਨਾਂ ਸਵਾਲਾਂ ਦੇ ਦੌਰਾਨ ਇੱਕ ਗੱਲ ਜ਼ਰੂਰ ਆ ਕਿ ਇਹ ਜਿਹੜੀ ਸਿਆਸਤ ਦਾ ਜਿਹੜਾ ਐਪੀ ਸੈਂਟਰ ਆ, ਇਸ ਸਿਆਸੀ ਭੁਚਾਲ ਦਾ ਜਿਹੜਾ ਐਪੀ ਸੈਂਟਰ ਆ, ਉਹ ਹੁਣ ਪੰਜਾਬ ਬਣ ਗਿਆ। ਪੰਜਾਬ ਦੀ ਬਜਾਏ ਵੀ 1984 ਦਾ ਜਿਹੜਾ ਸ੍ਰੀ ਦਰਬਾਰ ਸਾਹਿਬ ਤੇ ਹਮਲੇ 'ਚ ਵੱਖ-ਵੱਖ ਧਿਰਾਂ ਦੀ ਕੀ ਭੂਮਿਕਾ ਆ, ਉਹ ਮਸਲਾ ਵੀ ਹੁਣ ਮੁੜ ਕੇ ਖੁੱਲਣ ਵਾਲਾ, ਕਿਉਂਕਿ ਇਹ ਵੀ ਨਹੀਂ ਭੁੱਲੀਏ ਅਸੀਂ ਸੰਦੀਪ ਜੀ ਕਿ ਪਿਛਲੇ ਦਿਨੀ ਜਿੱਥੇ ਪੰਜਾਬ ਦੇ ਕਾਂਗਰਸੀ ਐਮਪੀ ਚਰਨਜੀਤ ਚੰਨੀ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕੀਤੀ ਸੀ, ਉਹਨਾਂ ਤੇ NSA ਲਾਉਣ ਦਾ ਵਿਰੋਧ ਕੀਤਾ ਸੀ ਲੋਕ ਸਭਾ ਦੇ ਵਿੱਚ, ਉਸ ਤੋਂ ਬਾਅਦ ਪਿਛਲੇ ਦਿਨੀ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਹੈ ਜਿਹੜੀ MLA MP Charanjit Singh Channi ਔਰ ਵਿਰੋਧੀ ਧਿਰ ਦੇ ਆਗੂ ਜਿਹੜੇ ਨੇ ਪ੍ਰਤਾਪ ਬਾਜਵਾ, ਉਹਨਾਂ ਨੇ ਵੀ ਕੀਤੀ ਸੀ। ਔਰ ਉਹਨਾਂ ਨੇ ਕਿਹਾ ਸੀ ਕਿ ਇਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਹਮਲੇ ਦੇ ਲਈ ਭਾਜਪਾ ਵੀ ਬਰਾਬਰ ਦੀ ਜ਼ਿੰਮੇਵਾਰ ਆ, ਕਿਉਂਕਿ ਉਸ ਵੇਲੇ ਦੇ ਜਿਹੜੇ ਸਿਰਮੌਰ ਆਗੂ ਸੀ ਭਾਜਪਾ ਦੇ, ਚਾਹੇ ਉਹ ਐਲ.ਕੇ. ਅਡਵਾਨੀ ਹੋਣ, ਚਾਹੇ ਅਟਲ ਬਿਹਾਰੀ ਵਾਜਪਾਈ ਹੋਣ, ਜਾਂ ਜਿਹੜੇ ਆਰਐਸਐਸ ਦੇ ਮੁਖੀ ਸੀ ਉਸ ਵੇਲੇ ਨਾਨਾ ਜੀ ਦੇਸ਼ਮੁਖ, ਉਹਨਾਂ ਨੇ ਵੀ ਜਿਹੜੇ ਅੰਦਰ ਖਾਤੇ ਜਿਹੜੀਆਂ ਇਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀਆਂ ਇਹਨਾਂ ਸਰਗਰਮੀਆਂ ਨੂੰ ਜਿਹੜੀ ਭਰਵੀਂ ਹਮਾਇਤ ਦਿੱਤੀ। ਸੋ ਇਹਨਾਂ ਗੱਲਾਂ ਦੇ ਸੰਦੀਪ ਜੀ ਸਾਨੂੰ ਸਬੂਤ ਵੀ ਮਿਲਦੇ ਨੇ। ਖਾਸ ਤੌਰ ਤੇ ਜੇ ਐਲ.ਕੇ. ਅਡਵਾਨੀ ਦੀ ਭੂਮਿਕਾ ਦੀ ਆਪਾਂ ਗੱਲ ਕਰਨੀ ਹੈ ਸ੍ਰੀ ਦਰਬਾਰ ਸਾਹਿਬ ਦੇ ਹਮਲੇ ਦੇ ਬਾਰੇ, ਤਾਂ ਉਹਨਾਂ ਦੀ ਇੱਕ ਕਿਤਾਬ ਆ ਜਿਹਦਾ ਨਾਂ ਆ ਮਾਈ ਕੰਟਰੀ ਮਾਈ ਲਾਈਫ, ਔਰ ਉਸ ਕਿਤਾਬ ਦਾ ਪੰਨਾ ਨੰਬਰ 430 ਤੇ 431 ਇਸੇ ਗੱਲ ਦੀ ਗਵਾਹੀ ਭਰਦਾ ਕਿ ਐਲ.ਕੇ. ਅਡਵਾਨੀ ਔਰ ਅਟਲ ਬਿਹਾਰੀ ਵਾਜਪਾਈ ਨੇ ਇਸ ਹਮਲੇ ਨੂੰ ਪ੍ਰਵਾਨਗੀ ਦਿੱਤੀ ਸੀ ਔਰ ਪੂਰੀ ਤਰ੍ਹਾਂ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਹੱਲਾਸ਼ੇਰੀ ਵੀ ਦਿੱਤੀ ਸੀ। ਔਰ ਨਾਲ ਦੀ ਨਾਲ ਉਸ ਵੇਲੇ ਦੇ ਜਿਹੜੇ ਮੈਂ ਬਿਆਨ ਕਰਕੇ ਹਟਿਆ ਕਿ ਆਰਐਸਐਸ ਦੇ ਮੁਖੀ ਨਾਨਾ ਜੀ ਦੇਸ਼ਮੁਖ, ਉਹਨਾਂ ਨੇ ਵੀ ਇਸ ਹਮਲੇ ਨੂੰ ਜਾਇਜ਼ ਠਹਿਰਾਉਂਦਿਆਂ ਕੁਝ ਆਰਟੀਕਲ ਵੀ ਲਿਖੇ ਸੀ। ਔਰ ਮੇਰੇ ਕੋਲ ਇੱਕ ਹਵਾਲਾ ਇਸ ਬਾਰੇ ਵੀ ਕਿਹਾ ਜਾ ਸਕਦਾ ਕਿ ਉਸ ਵੇਲੇ ਆਰਐਸਐਸ ਦੀ ਇੱਕ ਪੱਤਰਿਕਾ ਪੱਤੀ ਪੱਸ਼ ਨਿਕਲਦੀ ਸੀ ਔਰ ਇਹ ਹਿੰਦੀ 'ਚ ਨਿਕਲਦੀ ਸੀ, ਔਰ ਇਹਦਾ ਅੰਕ ਜਿਹੜਾ 25 ਨਵੰਬਰ 1984 ਨੂੰ ਨਿਕਲਿਆ ਸੀ, ਉਸ ਅੰਕ ਦੇ ਵਿੱਚ ਨਾਨਾ ਜੀ ਦੇਸ਼ਮੁਖ ਦਾ ਇੱਕ ਆਰਟੀਕਲ ਛਪਿਆ ਸੀ। ਉਸ ਆਰਟੀਕਲ ਦੇ ਵਿੱਚ ਇਸ ਸਾਰੀ ਭੂਮਿਕਾ ਨੂੰ ਜਾਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਸਹੀ ਠਹਿਰਾਇਆ ਗਿਆ ਸੀ। ਉਹ ਸਵਾਲ ਬਹੁਤ ਨੇ। ਮੈਨੂੰ ਲੱਗਦਾ ਕਿ ਜਿਹੜਾ ਛੇੜਾ ravneetbittu ਨੇ ਛੇੜ ਲਿਆ, ਇਹ ਇੱਕ ਭੂੰਡਾਂ ਦਾ ਖੱਖਰ ਹੈ। ਸੋ ਹੁਣ ਦੇਖਦੇ ਹਾਂ ਕਿ ਭੂੰਡਾਂ ਦੇ ਖੱਖਰ ਤੋਂ ravneetbittu ਕਿਵੇਂ ਬਚ ਪਾਉਂਦੇ ਨੇ, ਜਾਂ ਉਹ ਆਪਣੀ ਸਿਆਸਤ ਕਿਵੇਂ ਚਮਕਾ ਪਾਉਂਦੇ ਨੇ, ਜਾਂ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆ ਕੇ ਹੋਰ ਵੀ ਜ਼ਿਆਦਾ ਅੱਗੇ ਨਾਲੋਂ ਫਸਦੇ ਜਾਣਗੇ।
ਰਮਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਇਸ ਪ੍ਰੋਗਰਾਮ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।